ਦੋਸਤੋ, N eighty-nine PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸ਼ਹਿਰ ਦੀ ਚਰਚਾ ਦੇ ਬਾਰੇ। ਸਾਡੇ ਨਾਲ ਸੰਜੀਵ ਸ਼ਰਮਾ ਜੀ ਜੁੜੇ, ਗੱਲਬਾਤ ਕਰਾਂਗੇ ਸ਼ਹਿਰ ਦੇ ਵਿਕਾਸ ਨੂੰ ਲੈ ਕੇ, ਸ਼ਹਿਰ ਦੇ ਚਰਚਾ ਨੂੰ ਲੈ ਕੇ ਕਿ ਸ਼ਹਿਰ ਅੱਜ ਕੱਲ੍ਹ ਚਰਚਾ ਚਰਚਾ ਦੇ ਵਿੱਚ ਹੈ। ਸੰਜੀਵ ਜੀ, ਨਮਸਕਾਰ ਜੀ।
ਨਮਸਕਾਰ ਜੀ।
ਪਹਿਲਾਂ ਤਾਂ ਗੱਲ ਕੀਤੀ ਹੈ ਸੁਜਾਨਪੁਰ ਸ਼ਹਿਰ ਦੀ। ਸੁਜਾਨਪੁਰ ਸ਼ਹਿਰ ਹੈ ਜਿਹੜਾ ਕੁਝ ਦਿਨਾਂ ਵਿੱਚ ਬੜਾ ਹੀ ਸੁਰਖੀਆਂ ਵਿੱਚ, ਚਰਚਾ ਦੇ ਵਿੱਚ ਹੈ। ਕੀ ਕਾਰਨ ਹੈ?
ਦੇਖੋ, ਚਰਚਾ ਵਿੱਚ ਸ਼ਹਿਰ ਹੋਣਾ ਚਾਹੀਦਾ, ਪਰ ਚੰਗੀਆਂ ਚਰਚਾ ਵਿੱਚ ਹੋਏ ਤੇ ਸ਼ਹਿਰ ਦੇ ਲੋਕਾਂ ਦਾ ਵੀ ਸੀਨਾ ਜਿਹੜਾ ਚੌੜਾ ਹੁੰਦਾ ਹੈ, ਸ਼ਹਿਰ ਦੇ ਜਿਹੜੇ ਮੋਹਤਬਰ ਆ ਉਹਦਾ ਵੀ ਸੀਨਾ ਚੌੜਾ ਹੁੰਦਾ। ਪਰ ਜਦੋਂ ਅਹ, ਸ਼ਹਿਰ ਦੀ ਚਰਚਾ ਹੋਏਗੀ, ਅੱਜ ਅਹ, ਨਹਿਰ ਤੋਂ ਡੈੱਡ ਬਾਡੀ ਲੱਭ ਗਈ, ਅੱਜ ਅੱਜ ਦੂਜੇ ਦਿਨ ਫਿਰ ਡੈੱਡ ਬਾਡੀ ਲੱਭ ਗਈ ਹੈ, ਅੱਜ ਨਜਾਇਜ਼ ਕਬਜ਼ੇ ਹੋ ਰਹੇ ਨੇ, ਅੱਜ ਇੱਥੇ ਇਹ ਹੋ ਰਿਹਾ, ਅੱਜ ਉੱਥੇ ਸੜਕਾਂ ਟੁੱਟ ਚੁੱਕੀ ਦੀਆਂ, ਅੱਜ ਉੱਥੇ ਅਹ, ਗੰਦੀ ਸੜਕ ਹੋਣ ਕਰਕੇ ਕਿਸੇ ਨੂੰ ਬਿਮਾਰੀ ਫੈਲ ਗਈ, ਇਹੋ ਜਿਹੀ ਚਰਚਾ ਨਹੀਂ ਹੋਣੀ ਚਾਹੀਦੀ। ਇੱਥੇ ਲਗਾਤਾਰ ਚਰਚਾ ਇਹੋ ਜਿਹੀ ਹੈ ਜਿੱਥੇ ਆ ਕੇ ਕਿਤੇ ਨਾ ਕਿਤੇ ਲੱਗਦਾ ਕਿ ਅਹ, ਕਿਤੇ ਨਾ ਕਿਤੇ ਅਸੀਂ ਉਸ ਸਮਾਜ ਵਿੱਚ ਜੀ ਰਹੇ ਹਾਂ ਜਿੱਥੇ ਨਹੀਂ ਜੀਣਾ ਚਾਹੀਦਾ, ਕੋਈ ਵਧੀਆ ਸਿਟੀ ਲੱਭ ਲੈਣੀ ਚਾਹੀਦੀ ਹੈ। ਪਰ ਜਦੋਂ ਅਸੀਂ ਸੋਚਦੇ ਚਲੋ ਆਪਣੀ ਸਿਟੀ ਹੈ, ਜਨਮ ਭੂਮੀ ਸਾਡੀ ਇਹੀ ਹੈ, ਪਰ ਉਹਦੇ ਨਾਲ ਇੱਥੇ ਜਿਹੜੇ ਗਲਤ ਕੰਮ ਹੁੰਦੇ ਆ, ਉਹ ਉਹਦੇ ਵਾਸਤੇ ਥੋੜਾ ਦਿਲ ਦੁਖੀ ਹੁੰਦਾ।
ਬਿਲਕੁਲ, ਤੁਸੀਂ ਕਿਹਾ ਕਿ ਚਰਚਾ ਏਦਾਂ ਦੀ ਹੋਣੀ ਚਾਹੀਦੀ ਹੈ, ਲੇਕਿਨ ਗੱਲ ਕੀਤੀ ਹੈ ਤਾਂ ਕੁਝ ਦਿਨ ਪਹਿਲੇ ਤੁਹਾਡੇ ਬੱਚੇ ਵਿਚਾਰ ਵੀ ਆਇਆ, ਬਿਆਨ ਵੀ ਆਏ ਆ, ਨਗਰ ਕੌਂਸਲ ਵੱਲੋਂ ਕਿਹਾ ਕਬਜ਼ਾ ਕਰਵਾਇਆ ਜਾ ਰਿਹਾ ਜਾਂ ਨਹਿਰੀ ਵਿਭਾਗ ਵੱਲੋਂ ਕਬਜ਼ਾ ਕਰਵਾਇਆ, ਕੀ ਮਸਲਾ ਹੈ ਸਰ ਉਹ?
ਦੇਖੋ, ਜੇ ਕਬਜ਼ੇ ਦੀ ਗੱਲ ਕਰੀਏ, ਕਬਜ਼ਾਧਾਰੀ ਜਾਂ ਪ੍ਰਸ਼ਾਸਨ ਜਾਂ ਵਿਭਾਗ ਇਹ ਸਾਡੇ ਨਹੀਂ ਹੈਗੇ। ਨਾ ਕਬਜ਼ਾਧਾਰੀ ਸਾਡੇ ਹੈਗੇ ਆ, ਨਾ ਪ੍ਰਸ਼ਾਸਨ ਸਾਡਾ ਹੈਗਾ, ਨਾ ਹੀ ਆਪਣੇ ਅਹ, ਵਿਭਾਗ ਸਾਡੇ ਹੈ। ਕਬਜ਼ਾ ਹੋ ਰਿਹਾ ਹੈ, ਸਾਨੂੰ ਕਿਹੜਾ ਫੋਨ ਆਂਦਾ ਕਿ ਕਿੱਦਾਂ ਦਾ ਕਬਜ਼ਾ ਹੋ ਰਿਹਾ ਹੈ। ਅਸੀਂ ਇਮੀਡੀਏਟਲੀ ਉਹਦੇ ਵਾਸਤੇ ਕੋਈ ਪ੍ਰੈਸ ਨੂੰ ਆਪਦੀ ਕੰਟੈਕਟ ਕੀਤਾ, ਪ੍ਰੈਸ ਸਾਡੇ ਕੋਲ ਆਈ ਵੀ, ਉਹ ਪ੍ਰੈਸ ਨੇ ਉੱਤੇ ਕਵਰੇਜ ਵੀ ਕੀਤੀ ਔਰ ਕਵਰੇਜ ਕਰਨ ਤੋਂ ਬਾਅਦ ਜਿਹੜੀ ਪ੍ਰੈਸ ਨੇ ਇੱਕ ਬੜੀ ਅੱਛੀ ਖਬਰ ਲਗਾਈ, ਸਾਡੇ ਅ, ਅ, ਉਹਦੇ ਮਾਧਿਅਮ ਰਾਹੀਂ ਵੀ ਆਪਣਾ ਜਿਹੜੀ ਜੋ, ਅ, ਬੋਲੀ ਸੀਗੀ ਅਸੀਂ ਲੋਕਾਂ ਤੱਕ ਪਹੁੰਚਾ- ਪਹੁੰਚਾਈ ਆਪਣੀ ਆਵਾਜ਼, ਕੰਮ ਰੁਕ ਗਿਆ
ਜੀ।
ਬਾਜੀ, ਕੰਮ ਰੁਕ ਗਿਆ।
ਜੀ, ਉਸ ਤੋਂ ਬਾਅਦ ਸਰ, ਕੰਮ ਰੋਕਣ ਤੋਂ ਬਾਅਦ ਸਾਡੇ ਵੱਲੋਂ ਵੀ ਖਬਰ ਦਿਖਾਈ ਗਈ, ਕੰਮ ਰੋਕਿਆ ਗਿਆ ਸੀ, ਫਿਰ ਉਹਦੇ ਬਾਅਦ ਪਰਦਾ ਕੀਤਾ ਗਿਆ, ਉਹਦੇ ਬਾਅਦ 'ਚ ਕੀ ਚਰਚਾ ਬਣੀ ਸੀ?
ਦੇਖੋ, ਜਿਸ ਵੇਲੇ ਅਸੀਂ ਉੱਥੇ ਪੁੱਜੇ ਹਾਂ, ਉੱਥੇ ਜਾ ਕੇ ਪ੍ਰੈਸ ਵੀ ਸਾਡੇ ਨਾਲ ਸੀਗੀ, ਬੜੀ ਇਮੀਡੀਏਟਲੀ ਐਕਸ਼ਨ ਹੋਇਆ ਨਹਿਰੀ ਵਿਭਾਗ ਵੱਲੋਂ, ਉਹਨਾਂ ਦੇ ਐਸਡੀਓ ਸਾਹਿਬ ਵੱਲੋਂ ਪ- ਅਹ ਮੌਕੇ ਤੇ ਡਿਊਟੀ ਲਗਾਈ ਗਈ ਕਿਸੇ ਦੀ ਕਿ ਉਹ ਕੰਮ ਬੰਦ ਕਰਵਾ ਦਿੱਤਾ ਜਾਏ। ਉੱਥੇ ਗਏ, ਕੰਮ ਬੰਦ ਹੋਇਆ। ਸਾਨੂੰ ਵੀ ਲੱਗਾ ਨਹੀਂ, ਸਰਕਾਰ, ਪ੍ਰਸ਼ਾਸਨ, ਵਿਭਾਗ ਜਿਹੜੇ ਹੈ ਪੂਰੇ ਸੰਚੇਤ ਨੇ, ਉਹ ਕਿਹੋ ਜਿਹੇ ਇਹੋ ਜਿਹਾ ਕਬਜ਼ਾ ਨਹੀਂ ਹੋਣ ਦੇਣਗੇ। ਅਸੀਂ ਆਪਣੇ ਘਰ, ਸਾਰੇ ਆਪਣੇ ਘਰ, ਪਰ ਹ- ਉਹਦੇ ਵਿੱਚ ਸਭ ਤੋਂ ਵੱਡੀ ਗੱਲ ਹੀ ਪ੍ਰਸ਼ਾਸਨ ਵੀ ਆਪਣੇ ਘਰ, ਵਿਭਾਗ ਵੀ ਆਪਣੇ ਘਰ।
ਜੀ।
ਉਹ ਤੁਸੀਂ ਤਾਂ ਉੱਥੇ ਰਹੋ, ਤੁਸੀਂ ਕਬਜ਼ਾ ਰੋਕਣਾ ਹੈ। ਅਸੀਂ ਤੁਹਾਨੂੰ ਦੱਸਿਆ ਤੇ ਨਜਾਇਜ਼ ਹੋ ਰਹੀ ਹੈ।
ਜੀ।
ਤੁਹਾਨੂੰ ਜਿਹੜੀ ਤਨਖਾਹ ਮਿਲਦੀ ਹੈ, ਤੁਹਾਨੂੰ ਜਿਹੜੀ ਡਿਊਟੀ ਹੈਗੀ ਆ, ਉਹ ਡਿਊਟੀ ਤੁਹਾਡੀ ਇਸੇ ਚੀਜ਼ ਦੀ ਹੈ ਕਿ ਕੋਈ ਗਲਤ ਨਾ ਹੋਏ। ਅਸੀਂ ਤਨਖਾਹ ਨਹੀਂ ਲੈ ਰਹੇ ਪ੍ਰਸ਼ਾਸਨ ਕੋਲੋਂ, ਅਸੀਂ ਕੁਛ ਨਹੀਂ ਲੈ ਰਹੇ, ਫਿਰ ਵੀ ਅਸੀਂ ਆਵਾਜ਼ ਚੁੱਕਦੇ ਹਾਂ।
ਜੀ।
ਉਸ ਤੋਂ ਬਾਅਦ ਪ੍ਰਸ਼ਾਸਨ ਵੀ ਆਪਣੇ ਘਰ, ਕਬਜ਼ਾਧਾਰੀਆਂ ਨੇ ਟਾਈਮ ਦੇਖਿਆ, ਚੁੱਪਚਾਪ ਉੱਥੇ ਆਪਣੇ ਕੰਮ ਇਹ ਨੀਹਾਂ ਦਾ ਚੁੱਕ ਕੇ ਉੱਪਰ ਤੱਕ ਗਿਆ, ਉੱਪਰ ਸਾਰੀ ਸ਼ਟਰਿੰਗ ਵਗੈਰਾ ਹੋਈ ਆ, ਪਰ ਸਰੀਆ ਵੱਜ ਗਿਆ।
ਜੀ।
ਸ਼- ਸਰੀਆ ਵੱਜਣ ਤੱਕ ਦਾ ਸਾਨੂੰ ਪਤਾ ਹੈ। ਉਸ ਤੋਂ ਬਾਅਦ ਫਿਰ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਪ੍ਰੈਸ ਫਿਰ ਇਕੱਠੀ ਹੁੰਦੀ ਹੈ ਔਰ ਅਸੀਂ ਪ੍ਰੈਸ ਦੇ ਮਾਧਿਅਮ ਤੋਂ ਫਿਰ ਵੀ ਆਵਾਜ਼ ਚੁੱਕੀ। ਸੁਜਾਨਪੁਰ ਦੇ ਈਓ ਸਾਹਿਬ ਨੂੰ ਅਸੀਂ ਦੱਸਿਆ ਕਿ ਈਓ ਸਾਹਿਬ, ਉੱਥੇ ਸਰੀਆ ਵੀ ਵੱਜ ਗਿਆ।
ਜੀ।
ਨਹਿਰੀ ਵਿਭਾਗ ਦੇ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਦੱਸਿਆ ਕਿ ਉੱਥੇ ਸਰੀਆ ਵੱਜ ਗਿਆ ਔਰ ਤਿਆਰੀ ਹੈ ਲੈਂਟਰ ਪੈਣ ਦੀ।
ਜੀ।
ਉਹਨਾਂ ਨੇ ਕਿਹਾ ਪੂਡਾ ਨਾਲ ਵੀ ਗੱਲ ਕਰੋ। ਅਸੀਂ ਪੂਡਾ ਦੇ ਆਪਣੇ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਐਸਡੀਓ ਸਾਹਿਬ, ਤੁਹਾਡੀ ਨੌਲੇਜ ਇੱਕ ਚੀਜ਼ ਲਿਆਣੀ, ਇੱਦਾਂ ਦਾ ਨਜਾਇਜ਼ ਕਬਜ਼ਾ ਹੋ ਰਿਹਾ, ਉੱਥੇ ਲੈਂਟਰ ਦੀ ਪੂਰੀ ਤਿਆਰੀ ਹੈ। ਕਹਿੰਦੇ ਚਿੰਤਾ ਨਾ ਕਰੋ, ਇਮੀਡੀਏਟਲੀ ਜਿਹੜਾ ਹੁਣ ਐਕਸ਼ਨ ਹੋਏਗਾ।
ਜੀ।
ਐਕਸ਼ਨ ਇਹ ਹੋਇਆ, ਅਸੀਂ ਆਪਣੇ ਘਰ, ਪ੍ਰਸ਼ਾਸਨ ਆਪਣੇ ਘਰ, ਸਵੇਰੇ ਲੈਂਟਰ ਪੈ ਗਿਆ। ਇਹਦਾ ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਗਲਤ ਹੋ ਰਿਹਾ ਹੈ।
ਸਰ, ਪਸ਼- ਪੰਜਾਬ ਸਰਕਾਰ ਵੱਲੋਂ ਵਾਅਦੇ ਔਰ ਦਾਅਵੇ ਕੀਤੇ ਜਾਂਦੇ ਆ ਕਿ ਕਿਤੇ ਵੀ ਨਜਾਇਜ਼ ਕਬਜ਼ਾ ਨਹੀਂ ਹੋਣ ਦਿੱਤਾ। ਨਜਾਇਜ਼ ਕਬਜ਼ਾ ਹੁੰਦਾ ਤਾਂ ਉੱਥੇ ਤੁਰੰਤ ਕਾਰਵਾਈ ਕੀਤੀ ਜਾਏਗੀ। ਲੱਗਦਾ ਕਿ ਸੁਜਾਨਪੁਰ ਦੇ ਵਿੱਚ ਇਦਾਂ ਹੋਇਆ?
ਜੇ ਪੰਜਾਬ ਸਰਕਾਰ ਆਪਣੀ ਕਰਨੀ ਔਰ ਕਥਨੀ ਵਿੱਚ ਫਰਕ ਨਹੀਂ ਰੱਖਦੀ, ਉਹਨੂੰ ਸਸਪੈਂਡ ਕਰ ਦੇਣਾ ਚਾਹੀਦਾ। ਉਹ ਸਾਰੇ ਅਫਸਰ ਜਿਨ੍ਹਾਂ ਦੀ ਦੇਖ ਰੇਖ ਥੱਲੇ ਇਹ ਕਬਜ਼ਾ ਹੋਇਆ ਹੈ, ਉਹਨਾਂ ਨੂੰ ਸਸਪੈਂਡ ਕਰ ਦੇਣਾ, ਉਹਨਾਂ ਸਾਰੇ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਇਸ ਕਬਜ਼ੇ ਵੱਲ ਦੇਖ ਕੇ ਆਪਣੀ ਅ- ਮੂੰਹ ਨੂੰ ਮੋੜਿਆ, ਆਪਣੀ ਅੱਖਾਂ ਨੂੰ ਮੋੜਿਆ ਔਰ ਕਬਜ਼ਾ ਹੋਣ ਦਿੱਤਾ। ਭਾਵਨਾ ਨਾਲ ਜਿਹੜੀ ਖਿਲਵਾੜ ਹੋਇਆ, ਇਹਦੇ ਵਿੱਚ ਕੀ ਹੋਇਆ? ਪ੍ਰੈਸ ਜਿਹਨੂੰ ਤੀਸ ਅ, ਚੌਥਾ ਸਤੰਭ ਕਹਿੰਦੇ ਆ, ਇਹਨਾਂ ਨੇ ਉਹਦੀ ਪਰਵਾਹ ਨਹੀਂ ਕੀਤੀ। ਪ੍ਰੈਸ ਨੂੰ ਵੀ ਗੁੰਮਰਾਹ ਕਰਕੇ ਰੱਖਿਆ ਕਿ ਨਹੀਂ ਹੋ ਰਿਹਾ ਕਬਜ਼ਾ, ਨਹੀਂ ਹੋ ਰਿਹਾ। ਪਰ ਕਿਆ ਪ੍ਰੈਸ ਨੇ ਸੋਣਾ ਨਹੀਂ ਹੈ? ਪ੍ਰੈਸ ਨੇ ਫਿਰ ਘਰ ਨਹੀਂ ਜਾਣਾ? ਪ੍ਰੈਸ ਨੇ ਆਪਣੇ ਨਿੱਜੀ ਕੰਮ ਨਹੀਂ ਕਰਨੇ? ਉਹਦੇ ਪਿੱਛੋਂ ਦਾ ਟਾਈਮ ਸਟਾਰਟ ਹੁੰਦਾ ਹੈ। ਪੰਜਾਬ ਸਰਕਾਰ ਜੇ ਇਹੋ ਜਿਹੇ ਐਕਸ਼ਨ ਲੈਂਦੀ ਹੈ ਨਾ ਕਿ ਅਸੀਂ ਇਹ ਕਹਿਤਾ, ਉਹਨੂੰ ਕਰਕੇ ਦੱਸਣਾ ਚਾਹੀਦਾ। ਕਿਤਾਬਾਂ ਵਿੱਚ ਕੋਈ ਮਜ਼ਾ ਨਹੀਂ ਹੈਗਾ।
ਦੇਖਣ ਨੂੰ ਮਿਲਦਾ ਨਗਰ ਕੌਂਸਲ ਦੇ ਸੁਜਾਨਪੁਰ, ਉਹ ਵੀ ਆਮ ਆਦਮੀ ਪਾਰਟੀ ਦੀ ਕਮੇਟੀ ਹੈਗੀ ਆ, ਉਹਦੇ ਵੱਲੋਂ ਕਿਉਂ ਨਹੀਂ ਐਕਸ਼ਨ ਲਿਆ ਗਿਆ? ਕਿਉਂ ਨਹੀਂ ਮਾਨ ਸਰਕਾਰ ਦੀ ਗੱਲ ਨੂੰ ਮੰਨਿਆ ਗਿਆ?
ਦੇਖੋ, ਮਾਨ ਸਰਕਾਰ ਦੀ ਜਿਹੜੀ ਗੱਲਬਾਤ ਹੈਗੀ ਆ, ਉਹ ਅੱਜ ਤੱਕ ਇਸ ਤਰ੍ਹਾਂ ਹੀ ਹੋਇਆ, ਉੱਪਰੋਂ ਆਰਡਰ ਨਿਕਲਦੇ ਆ, ਥੱਲੇ ਉਹਨਾਂ ਦੇ ਹੀ ਜਿਹੜੇ ਅ- ਬੜੇ ਚਹੇਤੇ ਹੈਗੇ ਆ, ਉਹ ਹੀ ਨਹੀਂ ਮੰਨਦੇ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੇ ਉਹਦੇ ਘਰ ਦਾ ਮੁਖੀਆ ਹੈਗਾ, ਜਿਹੜਾ ਆਪ ਸਰਕਾਰ ਦਾ ਮੁਖੀਆ ਹੈਗਾ, ਉਹਦੀ ਕਰਨੀ ਔਰ ਕਥਨੀ 'ਚ ਫਰਕ ਹੈ। ਉਹਦੀ ਗੱਲ ਦਾ ਕੋਈ ਮੁੱਲ ਨਹੀਂ ਹੈਗਾ। ਉਹ ਘਰ ਬੈਠੇ ਕਹਿ ਦਿੰਦੇ ਕਿ ਇਹ ਕਰ ਦਿਓ, ਪਰ ਉਹਨੂੰ ਕੌਣ ਸਹੀ ਮਾਇਨੇ ਕਰਦਾ ਸਹੀ ਕਿ ਜੇ ਜੋ ਛੋਟੇ ਲੀਡਰ ਜਿਹੜੇ ਆ ਉਹਦੇ ਹਿਸਾਬ ਨਾਲ ਠੀਕ ਹੈ ਤੇ ਠੀਕ ਹੈ, ਜੇ ਉਹਨਾਂ ਦਾ ਕੋਈ ਨੁਕਸਾਨ ਹੈ, ਉਹ ਕਹਿੰਦੇ ਦਫਾ ਜਾਣ ਦੋ, ਅਸੀਂ ਕਿਉਂ ਕਰਨਾ ਕੁਝ, ਕੋਈ ਉਹਦੀ ਗੱਲ ਨਹੀਂ ਮੰਨੀ ਜਾਂਦੀ।
ਇਹ ਕਿਹੜੀ ਸ਼ੈ ਨਾਲ ਲੈਂਟਰ ਪਿਆ ਹੋਏਗਾ?
ਦੇਖੋ, ਜੇ ਸ਼ਹਿ ਦੀ ਗੱਲ ਕਰੀਏ, ਜੇ ਇੱਕ ਡਿਪਾਰਟਮੈਂਟ ਹੁੰਦਾ ਅਸੀਂ ਕਹਿੰਦੇ ਉਹਦੀ ਸ਼ਹਿ। ਇੱਥੇ ਡਿਪਾਰਟਮੈਂਟ ਵੀ ਤਿੰਨ ਤਿੰਨ ਡਿਪਾਰਟਮੈਂਟ ਨੇ, ਨਗਰ ਕੌਂਸਲ ਸੁਜਾਨਪੁਰ, ਨਹਿਰੀ ਵਿਭਾਗ ਔਰ ਪੋਡਾ।
ਦੇਖੋ, ਸੰਚੇਤ ਕਰਵਾਇਆ ਗਿਆ ਹੈ ਤਿੰਨਾਂ ਡਿਪਾਰਟਮੈਂਟਾਂ ਨੂੰ ਕਿ ਇਸ ਤਰ੍ਹਾਂ ਹੋ ਰਿਹਾ ਹੈ, ਔਰ ਤਿੰਨੇ ਡਿਪਾਰਟਮੈਂਟ ਸਾਨੂੰ ਪੂਰੀ ਇੰਸ਼ੋਰੈਂਸ ਦਿੱਤੀ ਹੈ ਕਿ ਇਹ ਨਹੀਂ ਹੋਏਗਾ, ਫਿਰ ਵੀ ਹੋਇਆ। ਇਹਦਾ ਮਤਲਬ ਤਿੰਨਾਂ ਦੀ ਸ਼ੈ ਹੈਗੀ ਹੈ, ਤਿੰਨੇ ਡਿਪਾਰਟਮੈਂਟ ਨਾਲ ਰਲੇ ਦੇ ਹੈ। ਤਿੰਨਾਂ ਡਿਪਾਰਟਮੈਂਟ ਨੇ ਆਪਣੀ ਜਿਹੜੀ ਕੰਮ ਕਰਨ ਦੀ ਸਮਤਾ ਹੈਗੀ, ਉਹ ਖੋ ਚੁੱਕੇ ਆ। ਉਹਨਾਂ ਨੇ ਸਹੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਹੀਂ ਨਿਭਾਈ। ਇਹਦੇ ਉੱਪਰ ਐਕਸ਼ਨ ਉੱਪਰਲੀ ਸਰਕਾਰ ਨੂੰ ਲੈਣਾ ਜ਼ਰੂਰ ਚਾਹੀਦਾ।
ਦੇਖਣ ਨੂੰ ਮਿਲਦਾ ਹਾਈਵੇ ਆ, ਹਰ ਪੋਲੀਟੀਕਲ ਦਾ ਆਣਾ ਜਾਣਾ ਵੀ ਹੈ। ਮੰਤਰੀ ਸਾਹਿਬ ਵੀ ਉੱਥੋਂ ਕੁਝ ਦਿਨ ਪਹਿਲਾਂ ਇੱਥੇ ਆਏ ਸੀ ਤੇ ਉਹਦਾ ਵੀ ਧਿਆਨ ਨਹੀਂ ਗਿਆ ਇਸ ਪਾਸੇ। ਕੀ ਕਹਿਣਾ ਚਾਹੋਗੇ?
ਦਿਖਾਣਾ ਨਹੀਂ ਚਾਹੁੰਦੇ ਉਹਨਾਂ ਨੂੰ। ਮੈਂ ਇੱਕ ਪੰਜਾਬੀ ਵਿੱਚ ਦੱਸ ਦੱਸਾਂਗਾ। ਇੱਕ ਨਾ ਸਾਡੇ ਅਹ ਛੋਟੇ ਹੁੰਦੇ ਬਜ਼ੁਰਗ ਕਹਿੰਦੇ ਹੁੰਦੇ ਕਿ ਇੱਕ ਘੋੜਾ ਜੇ ਇਸ ਤਰ੍ਹਾਂ ਚੱਲਦਾ ਨਾ ਘੋੜਾ, ਉਹ ਕਿਉਂ ਚੱਲਦਾ ਹੈ? ਅਸੀਂ ਕਹਿੰਦੇ ਅਹ ਮਾਮਾ ਜੀ, ਇਹਦੀ ਅੱਖਾਂ ਘੱਟਾ ਨਹੀਂ ਪਏਗਾ। ਕਹਿੰਦਾ, ਨਹੀਂ ਬੇਟੇ, ਇਹਨੂੰ ਉਹੀ ਦਿਖਾਇਆ ਜਾਣਾ ਜੋ ਅਸੀਂ ਕਹਿਣਾ ਹੈ। ਇਹਨੂੰ ਉੱਥੇ ਹੀ ਨਹੀਂ ਨਾ ਜਿੱਥੇ ਅਸੀਂ ਲਿਵਾਂਗੇ। ਸੇਮ ਪੋਜੀਸ਼ਨ ਸਰਕਾਰਾਂ ਦੀ ਹੋ ਗਈ ਹੈ। ਸਰਕਾਰਾਂ ਦੇ ਮੰਤਰੀ ਆਉਂਦੇ ਆ, ਵੱਡੇ ਵੱਡੇ ਮਿਨਿਸਟਰ ਆਉਂਦੇ ਆ, ਉਹਨਾਂ ਦੇ ਘੋੜੇ ਖਾਦਾ ਪੱਟੀ ਇੱਕ ਸਾਈਡਾਂ ਤੇ ਪੱਟੀ ਬੰਨ੍ਹ ਦਿੱਤੀ ਜਾਂਦੀ ਹੈ। ਇਹ ਮੰਤਰੀ ਸਾਹਿਬ, ਇਹ ਦੇਖੋ ਕਿੰਨੀ ਵਧੀਆ ਚੀਜ਼ ਹੈ, ਇਹ ਦੇਖੋ ਕਿੰਨੀ ਵਧੀਆ ਚੀਜ਼ ਹੈ। ਪਰ ਜਿਹੜੀ ਨਜਾਇਜ਼ ਚੀਜ਼ ਹੈ, ਉਹਨੂੰ ਦਿਖਾਈ ਨਹੀਂ ਜਾਂਦੀ, ਨਾ ਹੀ ਉਹਨੂੰ ਦੱਸਿਆ ਜਾਂਦਾ, ਕਿਉਂਕਿ ਇਹਦੇ ਵਿੱਚ ਉਹਨਾਂ ਦਾ ਆਪਣੀ ਪੋਲ ਖੁੱਲਦੀ ਹੈ।
ਹੁਣ ਲੱਗਦਾ ਹੈ ਕਿ ਕੋਈ ਨਗਰ ਕੌਂਸਲ ਜਾਂ ਨਹਿਰੀ ਵਿਭਾਗ ਜਾਂ ਮੰਡੀ ਬੋਰਡ ਕੋਈ ਕਾਰਵਾਈ ਕਰੇਗਾ ਇੱਥੇ?
ਨਹੀਂ, ਇਹਨਾਂ ਨੂੰ ਕਾਰਵਾਈ ਕਰਨ ਦੀ ਲੋੜ ਹੀ ਨਹੀਂ। ਹੁਣ ਇਹ ਜ਼ਰੂਰ ਹੈ ਕਿ ਇਹ ਬੋਰਡ ਜੇ ਨਾ ਮੰਡੀ ਬੋਰਡ ਲਾ ਲਓ ਤੁਸੀਂ, ਨਹਿਰੀ ਵਿਭਾਗ ਲਾ ਲਓ ਤੁਸੀਂ, ਨਗਰ ਕੌਂਸਲ ਲਾ ਲਓ, ਇਹ ਲਾਓ ਕਿ ਅਗਲਾ ਜਿਹੜਾ ਕਿਤੇ ਕਬਜ਼ਾ ਕਿੱਥੇ ਹੋਣਾ ਹੈ, ਉਹ ਕੰਟੈਕਟ ਕਰ ਲੈਣ ਪਹਿਲੇ ਪਹਿਲੇ ਕਿ ਪ੍ਰੈਸ ਨੇ, ਸ਼ਿਵ ਸੈਨਾ ਨੇ ਬੋਲਣਾ ਹੈ, ਪਰ ਤੁਸੀਂ ਇਸ ਹਿਸਾਬ ਨਾਲ ਚੱਲਿਓ ਕਿ ਤੁਹਾਡਾ ਲੈਂਟਰ ਜਿਹੜਾ ਪੈ ਜਾਏਗਾ, ਤੁਹਾਡਾ ਕਬਜ਼ਾ ਹੋ ਜਾਏਗਾ। ਮੈਨੂੰ ਲੱਗਦਾ ਸਾਰੇ ਰਾਹੀ ਇਹ ਇਹ ਦੱਸਦੇ ਪਏ ਆ।
ਜੀ, ਸ਼ਿਵ ਸੈਨਾ ਵੱਲੋਂ ਅਗਲੀ ਕਾਰਵਾਈ ਕੀ ਕੀਤੀ ਹੈਗੀ?
ਅਸੀਂ ਸਭ ਤੋਂ ਪਹਿਲੇ ਹੁਣ ਇਹ ਕਰਾਂਗੇ ਕਿ ਪਤਾ ਕਰਾਂਗੇ ਕਾਗਜ਼ੀ ਕਾਰਵਾਈ ਦੇ ਹਿਸਾਬ ਨਾਲ, ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਪਤਾ ਕਰਾਂਗੇ ਕਿ ਸਹੀ ਮਾਇਨੇ 'ਚ ਇਹ ਜਗ੍ਹਾ ਕਿਸ ਡਿਪਾਰਟਮੈਂਟ ਦੀ ਹੈ। ਔਰ ਜਦੋਂ ਵੀ ਇੱਥੇ ਕੋਈ ਕਬਜ਼ਾ ਹੋਣ ਦੀ ਕੋਸ਼ਿਸ਼ ਹੁੰਦੀ ਹੈ ਜਾਂ ਕੁਛ ਇਹੋ ਜਿਹਾ ਹੁੰਦਾ ਹੈ, ਉਸੇ ਹੀ ਡਿਪਾਰਟਮੈਂਟ ਨੂੰ ਲਿਆ ਕੇ ਲੋਕਾਂ ਦੇ ਕਟਘਰੇ ਵਿੱਚ ਖੜਾ ਕੀਤਾ ਜਾਏਗਾ ਕਿ ਲੋਕਾਂ ਨੂੰ ਜਵਾਬ ਦਿਓ, ਕਿਆ ਇਹ ਤੁਹਾਡੀ ਜਗ੍ਹਾ ਹੈ, ਤੁਸੀਂ ਕਬਜ਼ਾ ਕਰਵਾ ਰਹੇ ਹੋ ਜਾਂ ਕਿਸ ਤਰ੍ਹਾਂ ਕਬਜ਼ਾ ਹੋ ਰਿਹਾ। ਜਵਾਬਦੇਹੀ ਉਸ ਡਿਪਾਰਟਮੈਂਟ ਦੀ ਦੀ ਹੋਏਗੀ।
ਨਹਿਰੀ ਵਿਭਾਗ ਵਾਲਾ ਵੀ ਕਹਿਣਾ ਹੈ ਕਿ ਕੁਝ ਦਿਨ ਪਹਿ- ਬਾਅਦ ਕਿਹੜਾ ਨਗਰ ਕੋ ਨਹਿਰੀ ਵਿਭਾਗ ਦੇ ਕਬਜ਼ੇ ਕੀਤੇ ਗਏ ਆ, ਉਹ ਜਲਦੀ ਖਾਲੀ ਕਰਵਾਏ ਜਾਣਗੇ। ਲੇਕਿਨ ਖਾਲੀ ਤੇ ਕਿਹੜੇ ਹੋਣੇ ਆ, ਨਹੀਂ ਹੋਣੇ, ਉਹ ਬਾਅਦ ਦੀ ਗੱਲ ਹੈ, ਲੇਕਿਨ ਕਬਜ਼ੇ ਹੁੰਦੇ ਪਏ ਆ।
ਦੇਖੋ, ਖਾਲੀ ਕਰਵਾਣੇ ਕਬਜ਼ੇ, ਇਹ ਤੇ ਮੈਂ ਤੇ ਪਿਛਲੇ ਤਿੰਨ ਚਾਰ ਮਹੀਨੇ ਤੋਂ ਬੜਾ ਮੁੱਦਾ ਉੱਠਿਆ ਕਿ ਸਾਰਾ ਹੀ ਜਿਹੜਾ ਨਹਿਰੀ ਵਿਭਾਗ ਦਾ ਕਬਜ਼ਾ ਖਾਲੀ ਹੋ ਜਾਣਾ। ਪਰ ਕਿਤੇ ਨਾ ਲੋਕਾਂ ਨੂੰ ਸ਼ਹਿ ਹੈਗੀ ਆ, ਲੋਕਾਂ ਨੂੰ ਪਤਾ ਹੈ ਕਿ ਸਰਕਾਰ ਦੀ ਕਰਨੀ ਔਰ ਕਥਨੀ ਵਿੱਚ ਫਰਕ ਹੈਗਾ। ਔਰ ਲੋਕਾਂ ਜੇ ਲੋਕੀ ਅੱਗੇ ਪੈਸਾ ਲਾ ਰਹੇ ਆਪਣਾ, ਲੱਖਾਂ ਰੁਪਇਆ ਲਗਾ ਕੇ ਜੇ ਕਬਜ਼ੇ ਕਰੇ, ਉਹਨਾਂ ਨੂੰ ਪਤਾ ਕੱਖ ਨਹੀਂ ਹੈਗਾ। ਬੋਲਣ ਵਾਲੇ ਹੋਰ ਹੁੰਦੇ ਆ, ਕਰਨ ਵਾਲੇ ਹੋਰ ਹੁੰਦੇ ਆ। ਇਹ ਸਿਰਫ ਬੋਲਣ ਵਾਲੇ ਆ, ਇਹ ਕਰਦੇ ਆ। ਹੁਣ ਜੇ ਇਹ ਕਬਜ਼ਾ ਹੋਇਆ, ਜੇ ਡਿਪਾਰਟਮੈਂਟ ਉਹਨਾਂ ਨੂੰ ਨੋਟਿਸ ਕੱਢਿਆ, ਕੋਰਟ 'ਚ ਦੇਖੋ, ਕੋਰਟ ਵਿੱਚ ਸਾਲਾਂ ਸਾਲ ਲੱਗ ਜਾਣੇ ਆ।
ਤੇ ਕੋਈ ਗੱਲ ਨਹੀਂ, ਪਰ ਕਬਜ਼ਾ ਕਰਨ ਵਾਲੇ ਕਬਜ਼ਾ ਕਰ ਗਏ ਨਾ, ਅੱਗੇ ਵੀ ਜਿਹਨੇ ਕਬਜ਼ਾ ਕਰਨਾ ਉਹਨੂੰ ਕਬਜ਼ਾ ਕਰਨਾ। ਹਾਂ, ਕਬਜ਼ਾ ਕਿਹਨੇ ਨਹੀਂ ਕਰਨਾ? ਜਿਹੜਾ ਬੰਦਾ ਮਾੜਾ ਹੋਏਗਾ, ਜਿਹੜਾ ਬੰਦਾ ਗਰੀਬ ਹੋਏਗਾ, ਜਿਹਦੀ ਅਪਰੋਚ ਵਿਭਾਗ ਤੱਕ ਨਹੀਂ ਹੋਏਗੀ, ਉਹਦੇ ਕਬਜ਼ੇ ਨਹੀਂ ਹੋਣਗੇ, ਉਹਦੀ ਇੱਕ ਥੜੀ ਵੀ ਨਹੀਂ ਅੰਦਰ ਅੱਗੇ ਬਾਹਰ ਆਉਣ ਦਿਆਂਗੇ। ਪਰ ਜਿਹੜੇ ਰਸੂਖਦਾਰ ਹੈ, ਸੁਜਾਨਪੁਰ ਦੇ ਮੇਨ ਬਾਜ਼ਾਰ ਵਿੱਚ ਨਗਰ ਕੌਂਸਲ ਚੱਲ ਪਏ, ਪੰਜ ਸੌ ਕਬਜ਼ਾ ਦਿਖਾਵਾਂਗਾ ਜਿਹੜੇ ਰਸੂਖਦਾਰਾਂ ਦਾ। ਹਾਂ, ਜਿਹਦੀ ਥੜੀ ਟੁੱਟੀ ਹੋਏਗੀ, ਉਹ ਵਿਚਾਰਾ ਸਬਜ਼ੀ ਵੇਚਣ ਵਾਲਾ, ਉਹ ਕੋਈ ਗਰੀਬ ਬੰਦਾ, ਉਹ ਕੋਈ ਗੋਲੀਆਂ ਟਾਫੀ ਵੇਚਣ ਵਾਲਾ, ਇੱਕ ਨਾਰਮਲ ਜਿਹਾ ਬੰਦਾ ਹੋਏਗਾ। ਪਰ ਜਿਹੜੇ ਰਸੂਖਦਾਰ ਹੈ, ਉਹਨਾਂ ਦੇ ਕਬਜ਼ੇ ਹੋਏ ਹੋਣਗੇ, ਅੱਧੇ ਤੇ ਬਾਜ਼ਾਰੋਂ ਮੱਲ ਲਿਆ ਗਿਆ।
ਸਰ, ਬਹੁਤ ਹੀ ਵਧੀਆ ਗੱਲ ਕੀਤੀ ਹੈ। ਤੁਸੀਂ ਨੋਟਿਸ ਭੇਜਿਆ ਜਾਂਦਾ, ਜਦੋਂ ਵੀ ਇਹ ਅਧਿਕਾਰੀ ਨੂੰ ਪੁੱਛਨੇ ਆ ਜਾਂ ਕਿਸੇ ਅਫਸਰ ਨੂੰ ਪੁੱਛਨੇ ਆ ਤਾਂ ਉਹਦੇ ਕੋਲ ਕੋਈ ਜਵਾਬ ਹੁੰਦਾ ਕਿ ਅਸੀਂ ਨੋਟਿਸ ਦਿੱਤਾ ਹੈ, ਲੇਕਿਨ ਨੋਟਿਸ ਤੋਂ ਬਾਅਦ ਅਗਲੀ ਕੋਈ ਵੀ ਕਾਰਵਾਈ ਨਹੀਂ ਹੁੰਦੀ। ਕੀ ਲੱਗਦਾ ਹੈ?
ਦੇਖੋ, ਇਹ ਤੇ ਉਹ ਚੀਜ਼ ਹੋ ਗਈ ਕਿ ਜਾਓ ਬੇਟਾ, ਤੁਸੀਂ ਯੁੱਧ ਜਿੱਤ ਕੇ ਆਓ, ਤਲਵਾਰ ਲੈ ਜਾਓ, ਪਰ ਦਿਖਾਇਓ ਚਲਾਇਓ ਨਾ।
ਜੀ।
ਨੋਟਿਸ ਸਿਰਫ ਆਪਣੀ ਨਾਕਾਮੀ ਲੁਕਾਉਣ ਵਾਸਤੇ ਵਰਡ ਯੂਜ਼ ਕੀਤਾ ਜਾਂਦਾ। ਨੋਟਿਸ ਨੋਟਿਸ ਭੇਜਤਾ, ਤੁਹਾਡੇ ਨੋਟਿਸ ਦਾ ਮੁੱਲ ਹੀ ਕੁਛ ਨਹੀਂ ਹੈਗਾ। ਤੁਹਾਡੇ ਨੋਟਿਸ ਦੇ ਨਾਲੋਂ ਤੇ ਕਿਸੇ ਹਲਵਾਈ ਦੀ ਦੁਕਾਨ ਤੇ ਮਿਲਣਾ ਟੋਕਨ ਜ਼ਿਆਦਾ ਵਧੀਆ ਹੈ। ਉਹ ਉਹ ਟੋਕਨ ਲੈ ਕੇ ਜਾਵਾਂਗੇ, ਸਾਨੂੰ ਮਠਿਆਈ ਮਿਲ ਜਾਂਦੀ ਹੈ। ਪਰ ਤੁਹਾਡੇ ਨੋਟਿਸ ਦਾ ਕੋਈ ਰੁਕਦਾ ਹੀ ਨਹੀਂ, ਤੁਹਾਡੇ ਨੋਟਿਸ ਕੋਈ ਪਰਵਾਹ ਹੀ ਨਹੀਂ ਕਰਦਾ। ਇਹਦਾ ਮਤਲਬ ਨੋਟਿਸ ਨਾ ਦੇ ਐਵੇਂ ਇੱਕ ਬਹਾਨੇਬਾਜ਼ੀ ਰੱਖੀ ਦੀ ਹੈ, ਭੇਜ ਤੁਹਾਨੂੰ ਅੱਗੇ ਕਰ ਵੀ ਦਿਖਾਂਗੇ। ਇਹਦਾ ਮਤਲਬ ਤੁਹਾਡੇ ਹੱਥ 'ਚ ਕੱਖ ਨਹੀਂ ਹੈਗਾ। ਜੇ ਨਹੀਂ ਹੈਗਾ ਫਿਰ ਲੋਕਾਂ ਨੂੰ ਗੁੰਮਰਾਹ ਨਾ ਕਰੋ। ਕੋਈ ਆਂਦਾ ਹੈ, ਤੁਹਾਨੂੰ ਸ਼ਿਕਾਇਤ ਲੈ, ਕੋਈ ਪ੍ਰੈਸ ਮੀਡੀਆ, ਕੋਈ ਵੀ ਆਪਣੇ ਪਾਰਟੀ ਆਂਦੀ, ਉਹਨੂੰ ਸਾਫ਼ ਤੌਰ ਤੇ ਕਹਿ ਦਿਓ ਕਿ ਅਸੀਂ ਸਾਡੇ ਹੱਥ ਜੁੜੇ ਨੇ, ਅਸੀਂ ਨਹੀਂ ਕਿਤੇ ਜਾ ਸਕਦੇ, ਸਾਡੇ ਹੱਥ ਖੜੇ ਆ, ਸਾਨੂੰ ਸਾਨੂੰ ਉੱਪਰ ਸਾਡੇ ਰ- ਗਲੇ ਰੱਸੀਆਂ ਪਈ ਦੀਆਂ, ਅਸੀਂ ਕਿਸੇ ਦਾ ਕੋਈ ਕੰਮ ਸ- ਸਵਾਰ ਨਹੀਂ ਸਕਦੇ, ਬਸ।
ਤੁਹਾਡੇ ਵੱਲੋਂ ਕਿਹੜੀ ਰਾਜਨੀਤੀ ਰਹੇਗੀ ਅੱਗੇ ਲਈ?
ਬਸ ਰਾਜਨੀਤੀ ਹੁਣ ਇਹੀ ਆ, ਅੱਖਾਂ ਖੋਲਾਂਗੇ ਔਰ ਅੱਖਾਂ ਖੁਲਾਵਾਂਗੇ, ਜਨਤਾ ਦੀਆਂ ਵੀ ਆ, ਵਿਭਾਗ ਦੀਆਂ, ਨਗਰ ਕੌਂਸਲ ਦੀਆਂ ਔਰ ਆਪਣੀਆਂ ਵੀ, ਕਿ ਕਿੱਥੇ ਗਲਤ ਹੋ ਰਿਹਾ, ਕਿੱਥੇ ਸਹੀ ਹੋ ਰਿਹਾ। ਜਿੱਥੇ ਗਲਤ ਹੋ ਰਿਹਾ, ਉਹਦਾ ਵਿਭਾਗ ਕਿਹੜਾ, ਉਸ ਵਿਭਾਗ ਨੂੰ ਲਿਆ ਕੇ ਜਨਤਾ ਦੇ ਸਾਹਮਣੇ ਖੜਾਂਗੇ ਕਿ ਇਹ ਵਿਭਾਗ ਜਿਹੜਾ ਗਲਤ ਕੰਮ ਕਰਵਾ ਰਿਹਾ।
ਬਿਲਕੁਲ, ਸ਼ਰਮਾ ਨੇ ਦੱਸਿਆ ਗਿਆ ਕਿ ਵੀ ਕੋਈ ਵੀ ਸ਼ਹਿਰ ਦੇ ਵਿੱਚ ਜਾਂ ਕਿਤੇ ਵੀ ਕੋਈ ਵੀ ਨਜਾਇਜ਼ ਕਬਜ਼ਾ ਹੁੰਦਾ ਜਾਂ ਨਜਾਇਜ਼ ਕਾਰਵਾਈ ਕੀਤੀ ਜਾਂਦੀ ਹੈ, ਉਸ ਤੇ ਤੁਰੰਤ ਹੀ ਕਾਰਵਾਈ ਕਰਵਾਈ ਜਾਏਗੀ। ਦੇਖਣ ਵਾਲੀ ਗੱਲ ਤੇ ਹੋਏਗੀ ਨਗਰ ਕੌਂਸਲ ਜਾਂ ਪ੍ਰਸ਼ਾਸਨ ਜਾਗਦਾ ਜਾਂ ਜਿਵੇਂ ਦਾ ਤਿਵੇਂ ਰਹਿੰਦਾ। ਦੇਖ ਰਹੇ ਹੋ N89 Punjab.